ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਸੁਬਾਹ ਦੇ ਵੱਜ ਗਏ ਜੀ ਦਸ ਤੇ ਆਪਾਂ ਹੁਣ ਉੱਠੇ ਆ। ਇੱਕ ਬੰਦਾ ਸਾਡਾ ਹਲੇ ਵੀ ਦੇਖ ਲਓ ਸਹਿਜਪ੍ਰੀਤ ਸੁੱਤਾ ਪਿਆ। ਇਹਦਾ ਦੋਸਤ ਆਇਆ ਇਹਨੂੰ ਉਠਾਉਣ ਵਾਸਤੇ,
ਉੱਠਦਾ ਹੀ ਨਹੀਂ। ਉੱਠ ਜਾ।
ਕਿਉਂਕਿ ਆਪਾਂ ਸੌਂਦੇ ਹਾਂ ਰਾਤ ਨੂੰ ਬਾਰਾਂ ਇੱਕ ਵੱਜ ਜਾਂਦਾ ਸਾਨੂੰ ਸੌਣ ਨੂੰ, ਤਾਂ ਸੁਬਾਹ ਉੱਠਣ ਨੂੰ ਦਸ, ਕਿਉਂਕਿ ਹਲੇ ਸਹਿਜ ਦਾ ਸਕੂਲ ਨਹੀਂ ਸਟਾਰਟ ਹੋਇਆ, ਆਪਾਂ ਹਲੇ ਇਹਦੀ ਐਡਮਿਸ਼ਨ ਕਰਵਾਉਣੀ ਹੈ। ਤੇ ਆ ਦੇਖੋ ਮੰਮੀ ਸਾਡੇ ਸਰਾਣੇ ਬੈਠੇ ਆ ਕਿ ਉੱਠ ਜੋ, ਦਸ ਵੱਜ ਗਏ, ਸੂਰਜ ਘਰੇ ਆ ਗਿਆ। ਸਹਿਜ ਉੱਠੋ ਚਲੋ। ਤੇ ਹੁਣ ਆਪਾਂ ਉੱਠ ਕੇ ਨਹਾਵਾਂ ਧੋਵਾਂਗੇ, ਫਰੈਸ਼ ਹੋ ਕੇ, ਫਿਰ ਅੱਜ ਆਪਾਂ ਹੁਣ ਜਾਣਾ ਛੱਤ ਤੇ Gardening ਕਰਾਂਗੇ। ਦੋਸਤੋ ਅੱਜ ਆਪਾਂ ਖੇਤ ਵਿੱਚ ਜਾਵਾਂਗੇ, ਰੇਹੜੀ 'ਚ ਲਿਆਵਾਂਗੇ ਮਿੱਟੀ, ਤੇ ਕੁਝ ਬੈਗ ਆਰਡਰ ਕੀਤੇ ਹੋਏ ਆ ਮੈਂ, ਤੇ ਕੁਝ ਖਾਲੀ ਪਏ ਆ, ਉਹਨਾਂ 'ਚ ਆਪਾਂ ਅੱਜ ਆਵਾ ਭਿੰਡੀਆਂ ਹੋਰ ਸਬਜ਼ੀਆਂ ਸਾਰੀਆਂ ਲਗਾਵਾਂਗੇ। ਤੇ ਮਿੱਟੀ ਆਪਾਂ ਚੜਾਉਣੀ ਆ ਨੀਚੇ ਗਰਾਊਂਡ ਫਲੋਰ ਤੋਂ ਉੱਪਰ ਸੈਕਿੰਡ ਫਲੋਰ ਤੇ ਲੈ ਕੇ ਜਾਣੀ, ਕਿਉਂਕਿ ਸੈਕਿੰਡ ਫਲੋਰ ਤੇ ਕੀਤੀਆਂ ਹੋਈਆਂ ਆਪਾਂ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਜੋ ਵੀ ਲਗਾਇਆ ਹੋਇਆ ਹੈ ਨਾ। ਸਹਿਜ ਸਹਿਜ ਚਲਾਏਗਾ ਰੇਹੜੀ?
हाँ,
ਤੇ ਦੋਸਤੋ ਸਹਿਜ ਤੇ ਸਹਿਜ ਦਾ ਦੋਸਤ ਇਹ ਧੱਕਾ ਲਗਾਉਣਗੇ ਪਿੱਛੇ, ਮੈਂ ਮੂਰੇ ਰੇੜੀ ਚਲਾਉਂਗੀ।
मैं चलाऊंगा क्योंकि
ਇਹ ਚਲਾਏਗਾ, ਹਮ ਧੱਕਾ ਲਗਾਏਂਗੇ ਪਿੱਛੇ ਸੇ, ਠੀਕ ਹੈ?
हाँ।
ਅਸੀਂ ਸਾਰੇ ਮਿਲ ਕੇ ਉੱਪਰ ਮਿੱਟੀ ਚੜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਲਗਾ ਰਹੇ ਹਾਂ ਸ਼ਿਮਲਾ ਮਿਰਚ। ਮੈਂ ਹੋਰ ਬਹੁਤ ਸਾਰੀ ਸੈਪਲਿੰਗਸ ਲੈ ਕੇ ਆਈ ਹਾਂ ਤੇ ਆਪਾਂ ਹੁਣ ਲਗਾਣੀ ਹੈ ਸ਼ਿਮਲਾ ਮਿਰਚ। ਤੇ ਕੁਝ ਪੌਟ ਖਾਲੀ ਪਏ ਸੀ, ਇਹਨਾਂ ਦੇ ਵਿੱਚ ਆਪਾਂ ਲਗਾਵਾਂਗੇ। ਇਹਦੇ ਵਿੱਚ ਆਪਾਂ ਗੋਬਰ ਵਾਲੀ ਖਾਦ ਤੇ ਨੀਮ ਖਲੀ ਦੀ ਖਾਦ ਐਡ ਕਰਕੇ ਮਿੱਟੀ ਨੂੰ ਬਹੁਤ ਨਰਮ ਕਰ ਲਿਆ ਤੇ ਹੁਣ ਇਹਦੇ ਵਿੱਚ ਲਗਾਵਾਂਗੇ। ਤੇ ਆਹ ਦੇਖੋ ਦੋਸਤੋ, ਸਾਡੇ ਮੰਮੀ ਵੀ ਅੱਜ ਸਾਡੇ ਨਾਲ ਲੱਗੇ ਹੋਏ ਆ। ਮੈਂ ਇਹਨਾਂ ਨੂੰ ਕਿਹਾ ਕਿ ਜਿੰਨੇ ਵੀ ਪੋਟ ਦੇ ਵਿੱਚ ਕੋਈ ਪੌਦੇ ਬਚੇ ਹੋਏ ਸੀ ਨਾ, ਕਿਉਂਕਿ ਆਪਾਂ ਪਾਲਕ ਲੱਗੀ ਹੋਈ ਸੀ, ਉਹ ਆਪਾਂ ਕੱਟ ਕੇ ਰੱਖ ਲਈ ਆ ਉਹਦਾ ਬੀਜ ਰੈਡੀ ਕਰਨ ਲਈ। ਤੇ ਹੁਣ ਇਹਨਾਂ ਪੌਦਿਆਂ 'ਚ ਆਪਾਂ ਸਾਰੇ ਇਹ ਜਿੰਨੀ ਵੀ ਸੈਪਲਿੰਗਸ ਲੈ ਕੇ ਆਂਦੀਆਂ ਉਹ ਸਾਰੀਆਂ ਲਗਾਵਾਂਗੇ।
Hello guys, hello guys, hello.
ਤੇ ਦੋਸਤੋ ਸਾਡੇ ਨਾਲ ਦੇਖੋ ਸਹਿਜ ਤੇ ਸਹਿਜ ਦਾ ਫਰੈਂਡ ਵੀ ਆ ਗਏ, ਤੇ ਹੁਣ ਇਹ ਵੀ ਸਾਡੀ ਹੈਲਪ ਕਰਾਉਣਗੇ। ਆਪਾਂ ਸਾਰੇ ਇਕੱਠੇ ਹੋ ਕੇ ਫਟਾਫਟ ਨਿਬੇੜਾਂਗੇ ਇਹ ਵਾਲਾ ਕੰਮ।